ਮਹਾਰਾਜ ਆਪ ਜੀ ਸਿਦਕ ਨਹੀਂ ਗਵਾਵਾਂਗੇ।
ਸ੍ਰੀ ਸਤਿਗੁਰ ਸਿੰਘ ਲੱਗੇ ਪਿਆਰੇ।
ਜਦੋਂ ਐਡਾ ਸਿਦਕ ਵਿਖਾਇਆ ਖਾਲਸੇ ਪੰਥ ਨੇ ਕਿ ਨਹੀਂ ਮਹਾਰਾਜ, ਅਸੀਂ ਤਾਂ ਸੌ ਸੀਸ ਵਾਰ ਦਵਾਂਗੇ ਆਪ ਜੀ ਦੇ ਚਰਨਾਂ ਦੇ ਉੱਪਰੋਂ, ਇਹ ਸੀਸ ਦੀ ਕੀ ਗੱਲ ਹੈ, ਅਸੀਂ ਤਾਂ ਮਹਾਰਾਜ ਤੁਹਾਡੇ ਹਾਂ, ਤੁਸੀਂ ਸਾਡੇ ਹੋ ਮਹਾਰਾਜ। ਤੇ ਉਹ ਮਹਾਰਾਜ ਨੇ ਫਿਰ ਬੜੇ ਪਿਆਰੇ ਲੱਗੇ ਸਿੰਘ ਵੀ ਸਾਡੇ ਹੁਕਮ ਵਿੱਚ ਨੇ ਖਾਲਸਾ ਪੰਥ, ਇਹ ਸਿਦਕੀ ਹਨ ਮੇਰੇ, ਸੂਰਬੀਰ ਨੇ, ਯੋਧਵੇ ਨੇ, ਸੂਰਮੇ ਨੇ। ਸਤਿਗੁਰੂ ਜੀ ਨੂੰ ਬੜੇ ਪਿਆਰੇ ਲੱਗੇ ਫਿਰ ਗੁਰੂ ਕੇ ਖਾਲਸੇ।
ਹੋਏ ਪ੍ਰਸੰਨ ਗੁਰਬਚਨ ਉਚਾਰੇ।
ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਸੰਨ ਹੋ ਗਏ ਆਪਣੇ ਖਾਲਸੇ ਤੇ। ਫਿਰ ਮਹਾਰਾਜ ਨੇ ਇਤਨਾ ਖੁਸ਼, ਇਤਨਾ ਬਖਸ਼ਿਸ਼ ਭਰੇ ਬਚਨ ਕਹੇ।
ਧੰਨ ਖਾਲਸੋ ਧੰਨ ਪੰਥ ਭੁਜੰਗੀ।
ਹਾਂ, ਮਹਾਰਾਜ ਕਹਿੰਦੇ ਧੰਨ ਹੈ ਖਾਲਸਾ, ਧੰਨ ਭੁਝੰਗੀਆਂ ਦਾ ਇਹ ਜਿਹੜਾ ਪੰਥ ਹੈ। ਆਪਾਂ ਬੱਚੇ ਆ ਮਹਾਰਾਜ ਸਤਿਗੁਰੂ ਦੇ, ਕਿਉਂਕਿ ਭੁਝੰਗੀ ਕਹਿੰਦੇ ਆ ਬੱਚੇ ਨੂੰ। ਆਪਾਂ ਜਿਹੜੇ ਆ ਨਾ ਗੁਰੂ ਕੇ ਖਾਲਸੇ ਸਾਰੇ ਸਾਹਿਬਜ਼ਾਦੇ ਆ, ਆਪਾਂ ਸੁਪੁੱਤਰ ਆ। ਪੰਜਵੀਂ ਥਾਂ ਮਹਾਰਾਜ ਨੇ ਆਪਾਂ ਨੂੰ ਬਣਾਇਆ ਦਰਗਾਹ ਦੇ ਵਿੱਚ, ਆਪਣਾ ਸੁਪੁੱਤਰ ਬਣਾਇਆ ਮਹਾਰਾਜ ਨੇ।